ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਅਗਵਾਈ ਵਾਲੀ ਪੰਜਾਬ ਸਰਕਾਰ ਵੱਲੋਂ ਘਰੇਲੂ ਖਪਤਕਾਰਾਂ ਨੂੰ 600 ਯੂਨਿਟ ਮੁਫਤ ਅਤੇ ਨਿਰਵਿਘਨ ਬਿਜਲੀ ਪ੍ਰਦਾਨ ਕੀਤੀ ਜਾ ਰਹੀ ਹੈ।
ਅਸੀਂ ਗਾਰੰਟੀ ਦਿੱਤੀ ਸੀ ਅਰਵਿੰਦ ਕੇਜਰੀਵਾਲ ਜੀ, ਜਦੋਂ ਅਸੀਂ ਪ੍ਰਚਾਰ ਕਰ ਰਹੇ ਸੀ ਚੋਣਾਂ ਵੇਲੇ, ਕਿ ਅਸੀਂ ਬਿਜਲੀ ਫ੍ਰੀ ਦੇਵਾਂਗੇ, ਤੇ ਉਹ ਗਾਰੰਟੀ ਅਸੀਂ ਮਾਰਚ ਦੇ ਵਿੱਚ ਸਰਕਾਰ ਬਣੀ ਹੈ, ਅਪ੍ਰੈਲ ਮਈ ਦੇ ਵਿੱਚ ਅਸੀਂ ਸਾਰਾ ਕਾਗਜ਼ੀ ਕਾਰਵਾਈ ਪੂਰੀ ਕਰਕੇ ਜੂਨ 'ਚ, ਜੁਲਾਈ ਤੋਂ, 1 ਜੁਲਾਈ ਤੋਂ ਅਸੀਂ ਫ੍ਰੀ ਕਰਤਾ ਸੀ।
ਸਿੱਟੇ ਵਜੋਂ ਸੂਬੇ ਦੇ 90% ਪਰਿਵਾਰਾਂ ਦਾ ਬਿਜਲੀ ਬਿੱਲ ਜ਼ੀਰੋ ਆ ਰਿਹਾ ਹੈ।
ਮੇਰਾ ਨਾਂ ਰਾਜਕੁਮਾਰੀ ਆ। ਜਦੋਂ ਦੀ ਭਗਵੰਤ ਮਾਨ ਸਰਕਾਰ ਆਈ ਆ, ਸਾਡਾ ਬਿਜਲੀ ਦਾ ਬਿੱਲ ਜ਼ੀਰੋ ਆਉਂਦਾ ਆ। ਇਸ ਨਾਲ ਮਹਿਲਾਵਾਂ ਨੂੰ ਬਹੁਤ ਮਦਦ ਮਿਲੀ ਹੈ। ਅਸੀਂ ਭਗਵੰਤ ਮਾਨ ਸਰਕਾਰ ਦੇ ਬਹੁਤ ਬਹੁਤ ਧੰਨਵਾਦੀ ਹਾਂ।
ਪੰਜਾਬ ਸਰਕਾਰ ਵੱਲੋਂ ਦਿੱਤੀ ਜਾ ਰਹੀ 300 ਯੂਨਿਟ ਮੁਫਤ ਬਿਜਲੀ ਕਰਕੇ ਲੋਕਾਂ ਦੇ ਮੋਢਿਆਂ ਤੋਂ ਮੋਟੇ ਬਿਜਲੀ ਬਿੱਲਾਂ ਦਾ ਭਾਰ ਉਤਰ ਗਿਆ ਹੈ, ਜਿਸ ਕਰਕੇ ਹੁਣ ਉਹ ਬਿਜਲੀ ਬਿੱਲ ਭਰਨ ਲਈ ਵਰਤੇ ਜਾਣ ਵਾਲੇ ਪੈਸੇ ਨੂੰ ਘਰ ਦੇ ਹੋਰ ਜ਼ਰੂਰਤ ਦੇ ਕੰਮਾਂ ਲਈ ਖਰਚ ਕਰ ਰਹੇ ਹਨ। ਇੰਨਾ ਹੀ ਨਹੀਂ, ਸੂਬੇ ਦੇ ਕਿਸਾਨਾਂ ਨੂੰ ਵੀ ਮੋਟਰਾਂ ਉੱਤੇ ਬਿਜਲੀ ਦਾ ਇੰਤਜ਼ਾਰ ਨਹੀਂ ਕਰਨਾ ਪੈਂਦਾ। ਪੰਜਾਬ ਸਰਕਾਰ ਅੰਨਦਾਤਿਆਂ ਨੂੰ ਵੀ ਫਸਲਾਂ ਦੀ ਸਿੰਚਾਈ ਵਾਸਤੇ ਨਿਰਵਿਘਨ ਬਿਜਲੀ ਮੁਹੱਈਆ ਕਰਵਾ ਰਹੀ ਹੈ, ਜਿਸ ਕਰਕੇ ਉਹਨਾਂ ਦੀ ਵੀ ਖੇਤਾਂ ਵਿੱਚ ਖੱਜਲ ਖੁਆਰੀ ਹੁਣ ਖਤਮ ਹੋ ਗਈ ਹੈ।
ਪੰਜਾਬ ਨੂੰ ਅਸੀਂ ਬਿਜਲੀ ਸਰਪਲਸ ਬਣਾਵਾਂਗੇ, ਸੋਲਰ ਵਾਲੇ ਪਾਸਿਓਂ ਵੀ, ਗ੍ਰੀਨ ਐਨਰਜੀ ਵਾਲੇ ਪਾਸਿਓਂ ਵੀ ਤੇ ਹਾਈਡਰੋ ਪ੍ਰੋਜੈਕਟ ਵੀ। ਇੱਕ ਅਸੀਂ ਡੈਮ ਬਣਾ ਰਹੇ ਹਾਂ, ਰਣਜੀਤ ਸਾਗਰ ਡੈਮ ਦੇ ਨੇੜੇ ਧਾਰ ਕਲਾਂ ਦੇ ਵਿੱਚ ਇੱਕ ਡੈਮ ਬਣਾ ਰਹੇ ਹਾਂ। ਉਹਦੇ ਨਾਲ ਬਿਜਲੀ ਵੀ ਪੈਦਾ ਹੋਊਗੀ ਤੇ ਸਾਡਾ ਜਿਹੜਾ ਪਾਣੀ ਇੱਧਰ ਉੱਧਰ ਲੀਕ ਹੁੰਦਾ ਸੀ, ਉਹ ਵੀ ਜਿਹੜਾ ਸਾਡੇ ਪੰਜਾਬ ਦੀਆਂ ਨਹਿਰਾਂ 'ਚ ਆਊਗਾ।